ਆਹ ਲੱਗਿਆ ਹੋਇਆ ਆਪਣਾ ਏਅਰਲਾਈਨਰ ਟ੍ਰੇਲਰ ਨੂੰ, ਆਹ ਇਲੈਕਟ੍ਰਿਕ ਪਲੱਗ ਆ ਹਾਂਜੀ, ਉਹਦੇ ਕੋਲੇ ਰਿਮੋਟ, ਆਪਣੀਆਂ ਲਾਈਟਾਂ ਵੀ ਇਹ ਨਾਲ ਚੈੱਕ ਹੋ ਜਾਣੀਆਂ ਟ੍ਰੇਲਰ ਦੀਆਂ, ਬ੍ਰੇਕਸ, ਏਅਰ ਬ੍ਰੇਕ ਸਿਸਟਮ ਸਾਰਾ ਇਹਦੇ ਨਾਲ ਚੈੱਕ ਹੋ ਜਾਣਾ।
ਬਸ ਇਹ ਕੰਟਰੋਲ ਕਰੀ ਜਾਂਦੀ ਹੈ ਸਾਰਾ।
ਆਪਾਂ ਨੂੰ ਬੰਦੇ ਦੀ ਲੋੜ ਨਹੀਂ ਹੈਗੀ ਦੂਜੇ ਦੀ। ਨਹੀਂ ਤਾਂ ਇੱਕ ਬੰਦਾ ਟ੍ਰੇਲਰ ਥੱਲੇ ਵੜਿਆ, ਦੂਜਾ ਟਰੱਕ 'ਚ ਬੈਠਾ, ਬ੍ਰੇਕਾਂ ਨੱਪ, ਆਵਾਜ਼ ਵੀ ਨਹੀਂ ਸੁਣਦੀ ਇੱਕ ਦੂਜੇ ਨੂੰ।
ਆਹ ਤਾਂ ਤੁਹਾਡਾ ਅੱਡ ਕੱਢ ਕੇ ਖੜਾਇਆ ਪਿਆ ਲੈ ਹੈ।
ਹਾਂ, ਤੇ ਉਹ ਬੰਦਾ ਥੱਲੇ, ਉਹਦੇ ਹੱਥ 'ਚ ਰਿਮੋਟ ਆਉਣੇ ਬਈ, ਆਪੇ ਹੀ ਕਰੀ ਜਾਂਦਾ ਸਾਰਾ ਕੁਝ।
ਇੱਥੇ ਤਕਨੀਕ ਵੱਧਦਾ ਹੈ ਨਾ।
ਬਹੁਤ ਬਈ ਆ ਬੰਦੇ ਦਾ ਕੰਮ ਕਰ ਰਹੀ ਆ।
ਲਈ ਬੈਠੇ ਹੋ, ਇੱਧਰਲੇ ਪਾਸੇ ਦਿਖਾ ਦੀ।
ਇਹ ਬਈ ਆਪਣਾ ਹੈਗਾ ਪ੍ਰੋਡਕਟ ਪੰਪ ਆ ਬਈ, ਇਹਦੇ ਨਾਲ ਆਪਣੇ ਜਿਹੜੇ ਹੌਲ ਕਰਦੇ ਕਰੂਡ ਆਇਲ, ਕੱਚਾ ਤੇਲ ਲਾਉ ਜਿਹੜਾ ਹੌਲ ਕਰਦੇ ਆ, ਉਹਨਾਂ ਨੂੰ ਲਾ ਕੇ ਦੇਈਦੇ ਇਹ ਪੰਪ।
ਕੱਚਾ ਤੇਲ ਕੱਢਦੇ ਜਿਹੜਾ। ਹਾਂ, ਅੱਛਾ ਜੀ, ਇਹਦੇ ਮਗਰ ਟ੍ਰੇਲਰ ਲੱਗਿਆ ਹੁੰਦਾ ਹੋਊਗਾ
ਇਹਦੇ ਮਗਰ ਟ੍ਰੇਲਰ ਲੱਗਿਆ ਹੁੰਦਾ ਬਈ, ਕਈਆਂ ਦੇ ਮਗਰ ਇੱਕ ਹੁੰਦਾ, ਕਈਆਂ ਮਗਰ ਦੋ ਹੁੰਦੇ ਟ੍ਰੇਲਰ।
ਤੇ ਉਹਨੂੰ ਉਹਦੇ ਵਿੱਚੋਂ ਖਾਲੀ ਕਰਨ ਦੇ ਕੰਮ ਆਉਂਦਾ।
ਉਹਦੇ ਖਾਲੀ ਕਰਨ ਤੇ ਭਰਨ ਦੇ ਕੰਮ, ਦੋਨੇ ਕੰਮ ਹੀ ਕਰਦੇ।
ਅੱਛਾ, ਆਹ ਜਗਾੜ ਫਿਰ ਲਾਉਂਦੇ ਨੇ ਆਪਾਂ ਲਾਉਂਦੇ ਆ।
ਇਹ ਆਪਾਂ ਲਾ ਕੇ ਦਿੰਦੇ ਬਾਈ।
ਕਿਵੇਂ ਕੰਮ ਸਿੱਖਿਆ, ਗੱਲ ਆਪਾਂ ਕਰਦੇ ਸੀਗੇ, ਆਪ ਹੀ ਸਿੱਖਿਆ, ਕੋਈ ਗੁਰੂ ਧਾਰਿਆ, ਕਿਵੇਂ ਆ?
ਕੰਮ ਬਾਈ ਆਪ ਹੀ ਸਿੱਖਿਆ ਬਾਈ ਜ਼ਿਆਦਾਤਰ ਟੱਕਰਾਂ ਮਾਰ ਕੇ ਬਈ।
ਟੱਕਰਾਂ ਮਾਰ ਕੇ।
ਇਹ ਵੀ ਆਹ ਪੰਪ ਵੀ ਲਾਉਣੇ ਆਪ ਹੀ ਸਿੱਖੇ ਆ, ਕੁਛ ਕਰ ਸਕਦੇ ਆ ਇੱਥੇ।
ਔਰ ਤੁਸੀਂ ਜ਼ਿੰਦਗੀ 'ਚ ਜ਼ੀਰੋ ਵੀ ਹੋਏ ਹੋ, ਚੱਲਿਆ ਵੀ ਆ, ਤੇ ਬਹੁਤ ਮਾਲਕ ਨੇ ਮਿਹਰ ਵੀ ਪੂਰੀ ਕੀਤੀ ਆ, ਤੁਹਾਡੀ ਮਿਹਨਤ ਵੀ ਆ।
ਇੱਕ ਵਾਰੀ ਨਹੀਂ, ਦੋ ਤਿੰਨ ਵਾਰੀ ਹੋ ਚੁੱਕਿਆ ਮੈਂ ਬਾਈ। ਹਾਂ ਬਾਈ, ਬਾਈ ਮਿਹਨਤ
ਇਹ ਮੈਂ ਕਹਿੰਦਾ ਵੀ ਵੱਡੇ ਟਰਾਲੇ ਆਉਂਦੇ ਆ ਤਾਂ ਉਹ ਵਿਘਨ ਨਹੀਂ ਪੈਂਦਾ ਕੋਈ।
ਕੋਈ ਬਾਈ ਇੱਥੇ ਕੋਈ ਪ੍ਰੋਬਲਮ ਨਹੀਂ ਹੈਗੀ। ਵਧੀਆ ਟਰਨ ਵਾਈਜ਼ ਦੀ ਬੀ ਟ੍ਰੇਨ ਵੀ ਵਧੀਆ, ਟ੍ਰੇਲਰ ਸਾਰਾ ਕੁਝ ਅੰਦਰ ਆਉਂਦਾ ਬਈ।
ਮੰਨ ਕੇ ਚਲੋ ਵੀ ਕੋਈ ਸਰਵਿਸ ਕਰਾਉਣੀ ਆ, ਕੋਈ ਦਿਖਾਉਣਾ ਕਰਨਾ, ਮਤਲਬ ਕੋਈ ਚੱਕਰ ਵਾਲੀ ਗੱਲ ਨਹੀਂ ਹੈ, ਇੱਕ ਤਾਂ ਬਾਹਰੋਂ ਬਾਹਰ ਆ।
ਬਾਹਰੋਂ ਬਾਹਰ ਆ ਬਾਈ, ਇੱਥੇ ਕੋਈ ਪ੍ਰੋਬਲਮ ਨਹੀਂ ਹੈ, ਕੋਈ ਟ੍ਰੈਫਿਕ 'ਚ ਨਹੀਂ ਜਾਣਾ ਪੈਂਦਾ। ਬਾਕੀ ਆਪਣੇ ਕੋਲ ਡਰਾਈਵ ਥਰੂ ਬੇ ਆ, ਕੋਈ ਬੈਕ ਟ੍ਰੇਲਰ ਬੈਕ ਕਰਨ ਦੀ ਕੋਈ ਪ੍ਰੋਬਲਮ ਨਹੀਂ ਆਉਂਦੀ ਇੱਥੇ, ਚਾਹੇ ਨਵਾਂ।
ਹਾਂ, ਡਰਾਈਵ ਥਰੂ ਵੇ।
ਬਾਕੀ ਬਈ ਆਪਣੀ ਤੇਲ ਦੀ ਗਾਰੰਟੀ ਹੁੰਦੀ ਆ।
ਹਾਂ,
ਕਈ ਬੰਦੇ ਕਹਿੰਦੇ ਯਾਰ ਪਤਾ ਨਹੀਂ, ਆਪਣੇ ਬਹੁਤ ਗੱਲਾਂ ਚੱਲਦੀਆਂ ਹੁੰਦੀਆਂ ਕਮਿਊਨਿਟੀ ਦੇ ਵਿੱਚ ਵੀ ਟਰੱਕਾਂ ਵਾਲੇ ਵੀ ਤੇਲ ਮਾੜਾ ਪਾਉਂਦੇ। ਆਪਣੀ ਗਾਰੰਟੀ ਆ ਬਈ, ਆਪਾਂ ਤੇਲ ਪਾਉਣੇ ਆ, ਜਿਹੜਾ ਮਰਜ਼ੀ ਬੰਦਾ ਕੱਢ ਕੇ ਜਾ ਕੇ ਟੈਸਟ ਕਰਵਾ ਲਵੇ, ਤੇਲ ਮਾੜਾ ਨਿਕਲੂ, ਮੈਂ ਜ਼ਿੰਮੇਵਾਰ ਆ ਬਾਈ।
ਹੂੰ ਹੂੰ ਗੱਲ ਆ ਫਿਰ ਬਾਈ ਐ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵਕਤ ਮੈਂ ਐਡਮਿੰਟਨ ਚ ਪਹੁੰਚ ਚੁੱਕਿਆ ਵਾਂ ਗਿੱਲ ਟਰੱਕ ਸਰਵਿਸ ਵਾਲਿਆਂ ਕੋਲੇ। ਤੁਹਾਨੂੰ ਮੈਂ ਦੱਸ ਦਿਆਂ, ਪੰਜਾਬੀਆਂ ਨੇ ਆਪਦੀ ਮਿਹਨਤ ਦੇ ਨਾਲ ਬਹੁਤ ਵੱਡੇ ਝੰਡੇ ਗੱਡੇ ਆ। ਅੱਜ ਉਸ ਗੱਲਬਾਤ ਕਰਾਂਗੇ। ਇਸ ਵਕਤ ਮੈਂ 17 ਸਟਰੀਟ ਦੇ ਉੱਤੇ ਆ, ਨਾਰਥ ਵੈਸਟ ਦੇ ਵਿੱਚ, 5710 17 ਸਟਰੀਟ। ਬਾਈ ਰੋਨੀ ਗਿੱਲ ਸਾਹਿਬ ਆਪਣੇ ਨਾਲ ਹੋਣਗੇ। ਬਾਈ ਜੀ ਸਤਿ ਸ੍ਰੀ ਅਕਾਲ ਜੀ, ਕੀ ਹਾਲ ਨੇ? ਚੜ੍ਹਦੀ ਕਲਾ, ਠੀਕ ਠਾਕ ਹੋ?
ਬਸ ਵਧੀਆ ਬਾਈ, ਤੁਸੀਂ ਸੁਣਾਓ? ਠੀਕ ਠਾਕ ਬਾਈ, ਤੁਸੀਂ?
ਵੀ ਗੱਲ ਹੈਗੀ ਇਹ ਵੀ ਮਿਹਨਤ ਬੜੀ ਵੀ ਤੁਹਾਡੀ ਹੈ ਨਾ। ਪਹਿਲਾਂ ਤਾਂ ਮਿਹਰ ਮਾਲਕ ਦੀ ਪੂਰੀ ਵੀ ਟਰੱਕਾਂ 'ਚ ਹੀ ਮਾਹਰ ਮੰਨੇ ਗਏ ਹੋ, ਨਾ ਚੱਲਦਾ।
ਟਰੱਕਿੰਗ 'ਚ ਹੀ ਬਾਈ ਹੈਗੇ ਆ। ਪਹਿਲਾਂ ਆ ਕੇ ਹੋਰ ਵੀ ਕੁਛ ਕੀਤਾ ਹੈਗਾ, ਜਦੋਂ 97 'ਚ ਇੱਥੇ ਆਇਆ ਸੀ, ਲਿਕਰ ਸਟੋਰ ਵੀ ਚਲਾਇਆ, ਕਨਵੀਨੀਅੰਸ ਸਟੋਰ ਵੀ ਚਲਾਇਆ।
ਅੱਛਾ, ਹਾਂ,
ਆਉਣ ਸਾਰ ਪਹਿਲਾਂ ਲਿਕਰ ਸਟੋਰ 'ਤੇ ਕੰਮ ਕਰਦਾ ਸੀ, ਫਿਰ ਆਪਦਾ ਖੋਲ੍ਹਿਆ ਸੀਗਾ।
97 'ਚ ਹੀ ਆ ਗਏ, ਬਹੁਤ ਪੁਰਾਣੀ ਗੱਲ ਹੋ ਜਾਂਦੀ ਹੈ ਨਾ ਕਾਫੀ।
97 'ਚ ਆਇਆ ਸੀ ਬਾਈ ਮੈਂ ਇੱਥੇ। ਇੱਕ ਇੱਕ ਸਾਲ ਦਾ ਸੀ ਮੈਂ ਜਦੋਂ ਆਇਆ ਸੀਗਾ।
ਅੱਛਾ, ਤੇ ਫਿਰ ਤਜਰਬੇ ਬੜੇ ਤੁਸੀਂ ਹੈ ਨਾ ਇਹ ਚੀਜ਼ ਦੇ ਹੋ ਗਏ। ਹੁਣ ਆਪਾਂ ਇੱਥੇ ਟਰੱਕਾਂ ਦਾ ਹੀ ਮੇਨ ਆਪਾਂ ਵਰਕਸ਼ਾਪ, ਇਹ ਟਰੱਕ ਟ੍ਰੇਲਰ ਹੋ ਗਏ ਹੈ ਨਾ।
ਟਰੱਕਾਂ ਦਾ ਕੰਮ ਕਰਦੇ ਹਾਂ ਬਾਈ, ਟਰੱਕ ਟ੍ਰੇਲਰ ਦਾ। ਹਾਂ, ਟਰੱਕ
ਆਜੋ ਵੀਰੇ, ਆਪਾਂ ਦਿਖਾਈ ਚੱਲ ਗਏ ਨਾਲ ਦੀ ਨਾਲ। ਕਿੰਨੇ ਸਾਲ ਹੋ ਗਏ ਬਾਈ ਜੀ ਇਹ ਫਿਰ?
ਇਹਦੇ ਵਿੱਚ ਬਾਈ ਮੈਨੂੰ ਹੋ ਗਏ, 12 ਚ ਮੈਂ ਕੰਮ ਸ਼ੁਰੂ ਕੀਤਾ ਸੀ, 24 ਹੋ ਗਏ, 12 ਸਾਲ ਹੋ ਗਏ।
12 ਸਾਲ ਹੋ ਗਏ। ਤੇ ਫਿਰ ਕੰਮ ਕਿਵੇਂ ਸਿੱਖਿਆ? ਕਿਉਂਕਿ ਆਪਣੇ ਬੰਦੇ ਆਮ ਆਉਂਦੇ ਆ ਬਾਈ, ਟਰੱਕਾਂ ਤੇ ਹੀ ਚੜ੍ਹਦੇ ਆ ਪਹਿਲਾਂ ਵੀ ਟਰੱਕ ਸਿੱਖੀਏ, ਇਹੀ ਸਾਰਾ ਕੁਛ ਆ, ਪੰਜਾਬੀ ਮਤਲਬ ਟਰੱਕ। ਤੇ ਤੁਸੀਂ ਮਕੈਨਿਕ ਲਾਈਨ 'ਚ।
ਟਰੱਕਾਂ ਬਾਈ ਪਹਿਲਾਂ ਟਰੱਕ ਵੀ ਚਲਾਇਆ।
ਹਾਂ।
12 ਸਾਲ ਮੈਂ ਟਰੱਕ ਚਲਾਇਆ ਪਹਿਲਾਂ।
ਅੱਛਾ।
ਹਾਂ, ਪਰ ਟਰੱਕ ਇਹੋ ਜਿਹੀ ਚੀਜ਼ ਆ ਵੀ ਟਰੱਕ ਬੰਦਾ, ਕੋਈ ਵੀ ਬੰਦਾ ਲਾਇਸੈਂਸ ਲੈ ਕੇ ਟਰੱਕ ਚਲਾ ਲੇ ਤਾਂ ਘਰ ਭਰ ਦਿੰਦਾ।
ਘਰ ਭਰ ਦਿੰਦਾ।
ਹਾਂ।
ਪਰ ਹੁਣ ਹਾਲਾਤ ਕਿਵੇਂ ਆ?
ਚਲੋ ਮਾੜੇ ਚੰਗੇ ਤਾਂ ਇਹ ਤਾਂ ਬਾਈ ਚੱਲੀ ਜਾਣਾ ਕੰਮ, ਬਿਜ਼ੀ ਵੀ ਹੋ ਜਾਣਗੇ, ਸਲੋ ਚੱਲਦੇ ਕੋਈ ਗੱਲ ਨਹੀਂ।
ਡਾਊਨਫਾਲ ਤਾਂ ਆਉਂਦਾ ਹੀ ਰਹਿੰਦੇ ਆ, ਹਨਾ? ਸਹੀ ਆ।
ਹਾਂ, ਪਰ ਬਿਜ਼ੀ ਵੀ ਹੋਣਗੇ, ਪਰ ਟਰੱਕ ਬਹੁਤ ਵਧੀਆ ਚੀਜ਼ ਆ। ਬੜੇ ਬੰਦੇ ਕਾਮਯਾਬ ਹੋਏ ਇੱਥੋਂ।
ਆਪਣੇ ਪਹਿਲਾਂ ਜਦੋਂ ਗੱਲ ਕਰਦੇ ਸੀ ਆਪਣੇ ਬਜ਼ੁਰਗਾਂ ਵੇਲੇ, ਉਦੋਂ ਵੀ ਟਰੱਕਾਂ ਤੇ ਹੀ ਹੁੰਦੇ ਸੀ ਆਮ ਆਮ, ਜਦੋਂ ਪੰਜਾਬ ਸੀ ਆਪਣਾ ਭਾਈਚਾਰਾ ਜ਼ਿਆਦਾਤਰ ਹਨਾ, ਉਦੋਂ ਵੀ ਟਰੱਕ ਹੀ ਹੁੰਦੇ ਸੀ।
ਹੂੰ ਹੂੰ
ਲੈ ਵੀ ਤੇ 17 ਚੱਲਦੇ ਆ ਤੇ ਕਲਕੱਤੇ ਨੂੰ ਆ, ਇੱਧਰ ਨੂੰ ਆ, ਹਨਾ।
ਹਾਂ,
ਉਹ ਟਰੱਕਾਂ ਵਾਲਾ ਕਿਤੇ ਖੂਨ 'ਚ ਹੀ ਗੱਲ ਆ ਗਈ, ਡਰਾਈਵਰੀ ਡਰਾਈਵਰੀ ਇਹ ਖੂਨ 'ਚ ਆ ਗਈ।
ਡਰਾਈਵਰੀ ਤਾਂ ਬਾਈ ਆਪਣੇ ਪੰਜਾਬੀਆਂ ਦੇ ਖੂਨ 'ਚ ਹੀ ਆ।
ਆਹ ਕੀ ਆ ਬਈ ਜੀ, ਇਹ ਆਹ ਕੀ ਲਾਈ ਬੈਠੇ ਹੋ? ਇੱਧਰਲੇ ਪਾਸੇ ਦਿਖਾ ਦੀ।
ਇਹ ਬਾਈ ਆਪਣਾ ਹੈਗਾ ਪ੍ਰੋਡਕਟ ਪੰਪ ਆ ਬਾਈ, ਇਹਦੇ ਨਾਲ ਆਪਣੇ ਜਿਹੜੇ ਹੌਲ ਕਰਦੇ ਕਰੂਡ ਆਇਲ, ਕੱਚਾ ਤੇਲ ਲਾਉ ਜਿਹੜਾ ਹੌਲ ਕਰਦੇ ਆ, ਉਹਨਾਂ ਨੂੰ ਲਾ ਕੇ ਦੇਈਦੇ ਇਹ ਪੰਪ।
ਕੱਚਾ ਤੇਲ ਕੱਢਦੇ ਆ ਜਿਹੜਾ, ਹਾਂ। ਅੱਛਾ ਜੀ, ਇਹਦੇ ਮਗਰ ਟ੍ਰੇਲਰ ਲੱਗਿਆ ਹੁੰਦਾ ਹੋਊਗਾ
ਇਹਦੇ ਮਗਰ ਟ੍ਰੇਲਰ ਲੱਗਿਆ ਹੁੰਦਾ ਬਈ, ਕਈਆਂ ਦੇ ਮਗਰ ਇੱਕ ਹੁੰਦਾ, ਕਈਆਂ ਮਗਰ ਦੋ ਹੁੰਦੇ ਟ੍ਰੇਲਰ।
ਤੇ ਉਹਨੂੰ ਉਹਦੇ ਵਿੱਚੋਂ ਖਾਲੀ ਕਰਨ ਦੇ ਕੰਮ ਆਉਂਦਾ।
ਉਹਦੇ ਖਾਲੀ ਕਰਨ ਤੇ ਭਰਨ ਦੇ ਕੰਮ, ਦੋਨੇ ਕੰਮ ਹੀ ਕਰਦੇ।
ਅੱਛਾ, ਆਹ ਜਗਾੜ ਫਿਰ ਲਾਉਂਦੇ ਨੇ ਆਪਾਂ ਲਾਉਂਦੇ ਆ।
ਇਹ ਆਪਾਂ ਲਾ ਕੇ ਦਿੰਦੇ ਬਾਈ।
ਅੱਛਾ, ਇਹ ਜਗਾੜ ਲਾ ਕੇ, ਕਿਉਂਕਿ ਅਲਬਰਟਾ ਸਟੇਟ ਤੇਲ ਲਈ ਜਾਣੀ ਜਾਂਦੀ ਆ,
ਤੇਲ ਤੇ ਹੀ ਆ ਬਾਈ, ਬਹੁਤ ਬਿਜ਼ੀ ਆ ਤੇਲ ਦਾ ਕੰਮ ਇੱਥੇ,
ਤੇਲ ਦਾ ਕੰਮ ਉਹ ਤੁਸੀਂ ਲਾ ਦਿੰਦੇ ਹੋ।
ਉਹ ਲਾ ਦਿੰਦੇ ਬਾਈ।
ਤੇ ਫਿਰ ਕਿਵੇਂ ਕੰਮ ਸਿੱਖਿਆ? ਗੱਲ ਆਪਾਂ ਕਰਦੇ ਸੀਗੇ, ਆਪ ਹੀ ਸਿੱਖਿਆ, ਕੋਈ ਗੁਰੂ ਧਾਰਿਆ, ਕਿਵੇਂ ਆ?
ਕੰਮ ਬਾਈ ਆਪ ਹੀ ਸਿੱਖਿਆ ਬਾਈ ਜ਼ਿਆਦਾਤਰ ਟੱਕਰਾਂ ਮਾਰ ਕੇ।
ਟੱਕਰਾਂ ਮਾਰ ਕੇ।
ਇਹ ਵੀ ਆਹ ਪੰਪ ਵੀ ਲਾਉਣੇ ਆਪ ਹੀ ਸਿੱਖੇ ਆ।
ਕੈਨੇਡਾ ਧਰਤੀ ਦੇਖੋ ਵੀ ਉਤਰਾਅ ਚੜ੍ਹਾਅ ਵੱਖਰੀ ਗੱਲ ਆ, ਵੀ ਇਹ ਤੁਹਾਡੀ ਗੱਲ ਵਾਂਗੂ ਵੀ ਇਹ ਬੰਦੇ ਨੂੰ ਖਤਮ ਨਹੀਂ ਹੋਣ ਦਿੰਦਾ,
ਬਾਈ, ਕਦੇ ਵੀ ਨਹੀਂ ਖਤਮ ਹੋਣ ਦਿੰਦਾ, ਨਹੀਂ ਖਤਮ ਹੋਣ ਹੈਗਾ ਬਾਈ ਗੁਣ।
ਹਨਾ? ਇਹ 'ਚ ਇਹ ਗੁਣ ਹੈਗਾ ਵਾ, ਰੁਜ਼ਗਾਰ ਦੇ ਪੱਖੋਂ ਹੀ ਤਕੜਾ।
ਬੰਦਾ ਕੰਮ ਕਰਨ ਵਾਲਾ ਬੰਦਾ ਚਾਹੀਦਾ,
ਹੋਰ ਠੀਕ ਆ ਕਿ ਬਥੇਰੀਆਂ ਬੁਰਾਈਆਂ ਹੋਣਗੀਆਂ, ਚੱਲੀ ਜਾਣਾ, ਪਰ
ਉਹ ਤਾਂ ਬਾਈ ਚੱਲੀ ਜਾਣਾ, ਹਰੇਕ ਪਾਸੇ ਹੀ ਆ ਬੁਰਾਈਆਂ ਤਾਂ।
ਰੁਜ਼ਗਾਰ ਪੱਖੋਂ ਬੰਦੇ ਨੂੰ ਨਹੀਂ ਮਰਦਾ, ਇਹਦੀ ਪੋਜ਼ਿਟਿਵਿਟੀ ਆ ਇਹਦੀ।
ਇਹ ਬਾਈ ਪੋਜ਼ਿਟਿਵਿਟੀ ਹੈਗੀ ਆ ਬਾਈ, ਜੇ ਤੁਹਾਡੇ ਕੋਲੇ ਕੋਈ ਗੁਣ ਹੈਗਾ ਨਾ ਤਾਂ ਤੁਸੀਂ ਬਾਈ ਕੁਛ ਦਾ ਕੁਛ ਕਰ ਸਕਦੇ ਇੱਥੇ।
ਔਰ ਤੁਸੀਂ ਜ਼ਿੰਦਗੀ 'ਚ ਜ਼ੀਰੋ ਵੀ ਹੋਏ ਹੋ, ਚੱਲਿਆ ਵੀ ਆ, ਤੇ ਬਹੁਤ ਮਾਲਕ ਨੇ ਮਿਹਰ ਵੀ ਪੂਰੀ ਕੀਤੀ ਆ, ਤੁਹਾਡੀ ਮਿਹਨਤ ਵੀ ਆ।
ਇੱਕ ਵਾਰੀ ਨਹੀਂ, ਦੋ ਤਿੰਨ ਵਾਰੀ ਹੋ ਚੁੱਕਿਆ ਮੈਂ ਬਾਈ। ਹਾਂ ਬਾਈ, ਬਾਈ ਮਿਹਨਤ ਕੀਤੀ ਬਾਈ, ਫੇਰ ਮੈਂ ਸਟੈਂਡ ਕਰ ਗਿਆ। ਮੈਨੂੰ ਜਿੰਨੇ ਮੇਰੇ ਸੱਜਣ ਮਿੱਤਰ ਜਾਣਦੇ ਆ, ਸਾਰਿਆਂ ਨੂੰ ਪਤਾ ਹੀ ਮੈਂ ਥੱਲੇ ਡਿੱਗ ਪਿਆ ਇੱਕ ਵਾਰੀ।
ਹਾਂ ਬਾਈ ਚੰਨੇ ਹੁਣੀ ਗੱਲਾਂ ਕਰਦੇ ਸੀ ਅੱਗੇ। ਹਾਂ,
ਹਾਂ, ਸਾਰਿਆਂ ਨੂੰ ਪਤਾ ਮੈਂ ਥੱਲੇ ਡਿੱਗ ਪਿਆ। ਬੜਾ ਟਾਈਮ ਨਹੀਂ ਲੱਗਿਆ, ਮੈਂ 4-5 ਸਾਲਾਂ 'ਚ ਹੀ ਫਿਰ ਬੈਕ ਜੰਪ ਕੀਤਾ
ਬਹੁਤ ਸ਼ੁਕਰਾਨੇ ਵਾਲੀ ਗੱਲ ਆ।
ਬਾਈ। ਹਾਂ,
ਅੱਜ ਦੇਖੀ ਇੱਧਰਲੇ ਪਾਸੇ ਤੇ ਇਹਦੇ ਮਗਰ ਵੀ ਯਾਰਡ ਹੈਗੀ ਆ ਨਾ ਆਪਣੀ।
ਬਹੁਤ ਵੱਡੀ ਯਾਰਡ ਆ ਬਾਈ ਮਗਰ।
ਅੱਛਾ, ਇਹ ਇਨਸਪੈਕਸ਼ਨ ਕਹਿੰਦੇ ਆ ਜਿਹੜੀ, ਉਹ ਵੀ ਤੁਸੀਂ ਕਰਦੇ ਹੋ ਟਰੱਕਾਂ ਆ?
ਹਾਂਜੀ ਬਾਈ, ਆਹ ਆ ਇਨਸਪੈਕਸ਼ਨ ਹੀ ਕਰ ਰਹੇ ਟ੍ਰੇਲਰ ਦੀ।
ਥੱਲੇ ਬਾਈ ਆਪਣਾ ਕਰ ਰਿਹਾ ਹਨਾ, ਲਵਪ੍ਰੀਤ ਵੀਰੇ ਦਿਖਾ ਦਿਓ, ਥੱਲੇ ਵਾਲੇ ਪਾਸੇ ਜੌਬ ਚੱਲੀ ਜਾ ਰਹੀ ਆ।
ਹਾਂ,
ਠੀਕ ਆ। ਇਹ ਆਪਣੇ ਕਿੱਥੋਂ ਮਕੈਨਿਕ ਫਿਰ ਕਿੱਥੋਂ ਕਿੱਥੋਂ ਦੇ ਆ?
ਇਹ ਬਾਈ ਮੁੰਡਾ ਹੈਗਾ ਮਨਵੀਰ। ਮਨੂ, ਕਿਹੜੇ ਪਾਸੇ ਤੇਰਾ ਪਿੰਡ? ਹੁਸ਼ਿਆਰਪੁਰ।
ਹੁਸ਼ਿਆਰਪੁਰ ਦੁਆਬੇ ਚੋਂ ਬਾਈ। ਤੇ ਤੁਹਾਡਾ ਪਿੰਡ ਕਿਹੜਾ ਸੀ ਜਿੱਧਰ?
ਮੇਰਾ ਪਿੰਡ ਬਾਈ ਫਿਰੋਜ਼ਸ਼ਾਹ, ਫਿਰੋਜ਼ਪੁਰ ਡਿਸਟ੍ਰਿਕਟ 'ਚ,
ਫਿਰੋਜ਼ਪੁਰ, ਜਿੱਥੇ ਉਹ ਲੜਾਈ ਹੋਈ ਸੀ
ਜਿੱਥੇ ਲੜਾਈ ਹੋਈ ਸੀ ਵੱਡੀਆਂ ਨਹਿਰਾਂ ਦੇ ਨਾਲ।
ਵੱਡੀਆਂ ਨਹਿਰਾਂ ਦੇ ਨਾਲ, ਬਾਈ ਰਾਜੇ ਦੇ ਪਿੰਡ ਵਾਲਾ, ਮਾਸਟਰ ਵਾਲਾ।
ਹਾਂ, ਮਾਸਟਰ ਵਾਲਾ ਪਿੰਡ ਆਪਣਾ ਬਾਈ,
ਉੱਥੇ ਮੀਨਾਰ ਵੀ ਲੱਗਿਆ ਹੋਇਆ, ਜਿਹੜੀ ਆਪਣਾ ਸਿੱਖ ਐਗਲੋ ਯੁੱਧ ਹੋਇਆ ਨਾ, ਇਹਨਾਂ ਦੇ ਪਿੰਡ ਹੋਇਆ ਸੀਗਾ।
ਉਹ ਆਪਣੇ ਪਿੰਡ। ਹਾਂ ਬਾਈ, ਉਹ ਕਤਲਗੜ੍ਹ ਗੁਰਦੁਆਰੇ ਦੇ ਵਿੱਚ ਲੱਗਿਆ ਹੋਇਆ।
ਜੀ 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 ਜੀ, ਬਹੁਤ ਨਾ ਇਤਿਹਾਸਕ ਪਿੰਡ ਆ।
ਹਾਂ ਬਾਈ,
ਇਨਸਪੈਕਸ਼ਨ ਹੋ ਗਈ। ਤੇ ਇੱਧਰ ਕੀ ਚੱਲੀ ਜਾਂਦਾ ਵੀ ਕੰਮ?
ਇਹ ਵੀ ਬਾਈ ਟ੍ਰੇਲਰ ਦੀ ਚੱਲਦੀ ਇਨਸਪੈਕਸ਼ਨ।
ਅੱਛਾ।
ਇਹ ਮਾਈਕ ਇਹਦਾ ਨਾਮ ਬਾਈ।
ਅੱਛਾ।
ਇਹ ਹੈਗਾ ਇਥੋਪੀਆ ਤੋਂ।
ਇਥੋਪੀਆ?
ਹਾਂਜੀ।
ਇਹ ਅਫਰੀਕਾ ਮਹਾਦੀਪ ਚੋਂ ਆ ਗਏ ਹੈ ਨਾ?
ਹਾਂਜੀ, ਇਹਨੂੰ ਬਾਈ ਹੋ ਗਿਆ ਆਪਣੇ ਨਾਲ 4 ਸਾਲ ਕੰਮ ਕਰਦੇ।
4 ਸਾਲ। ਤੇ ਗੱਲ ਹੈਗੀ ਇਹ ਵੀ ਜਿੱਥੋਂ ਤੱਕ ਮੈਂ ਚੰਨੇ ਬਾਈ ਤੁਹਾਡੇ ਪਹਿਲਾਂ ਵੀਡੀਓ ਕਰਨ ਤੋਂ ਪਹਿਲਾਂ ਜਾਣਕਾਰੀ ਲਈ ਵੀ ਪਤਾ ਲੱਗਿਆ ਵੀ ਜਿਹੜਾ ਗਾਹਕ ਤੁਹਾਡੇ ਕੋਲੇ ਆਉਂਦਾ ਵਾ ਉਹ ਰੂਟੀਨ 'ਚ ਹੀ ਆਉਂਦਾ ਪੱਕੀ ਗਾ। ਇਹ ਕਿਵੇਂ ਬਣਾ ਕੇ ਰੱਖੀ? ਨਹੀਂ ਤਾਂ ਆਮ ਤੌਰ ਤੇ ਬੰਦਾ ਭੱਜ ਜਾਂਦਾ ਇੱਧਰੋਂ ਕਰਾ ਲਿਆ ਉੱਧਰੋਂ।
ਬਾਈ ਕੰਮ ਵਧੀਆ ਕਰਕੇ ਦੇਈਦਾ ਤੇ ਬਾਕੀ ਕੋਈ ਨਜਾਇਜ਼ ਵੀ ਨਹੀਂ ਕਰੀਦੀ ਕਿਸੇ ਨਾਲ, ਵੀ ਉਦਾਂ ਹੀ ਵੀ ਪੈਸੇ ਉਦਾਂ ਹੀ ਲਾਈ ਜਾਈਏ, ਇਹ ਵੀ ਕੰਮ ਨਹੀਂ ਕੀਤਾ ਕਦੇ।
ਹਾਂ, ਹਾਂ, ਕਿਉਂਕਿ ਟਰੱਕ ਵੀ ਇਹ ਜਿਉਂਦੇ ਰਹਿਣਗੇ, ਚੱਕਾ ਚੱਲਦਾ ਰਹੂ ਤਾਂ ਆਪਾਂ ਚੱਲਦੇ ਰਵਾਂਗੇ।
ਬਾਕੀ ਬਾਈ ਹਾਂ, ਮੈਂ ਆਪ ਟਰੱਕਿੰਗ ਕੀਤੀ, ਆਪਾਂ ਨੂੰ ਪਤਾ ਹੀ ਆ ਵੀ ਹੁਣ ਕੀ ਚੱਲ ਰਿਹਾ ਕੀ ਨਹੀਂ।
ਸਵਾਲ
ਤੇ ਜੇ ਕੰਮ ਵਧੀਆ ਕਰਕੇ ਦਿੰਨੇ ਕਿਸੇ ਗਾਹਕ ਨੂੰ ਬਾਈ, ਗਾਹਕ ਫੇਰ ਹੀ ਆਉਂਦਾ, ਨਹੀਂ ਤਾਂ ਦੁਕਾਨਾਂ ਬਾਈ ਬਹੁਤ ਆ ਸ਼ਹਿਰ ਦੇ ਵਿੱਚ, ਪੈਰ ਪੈਰ ਤੇ ਦੁਕਾਨਾਂ ਬਾਈ।
ਫੇਰ ਹੀ ਬਹੁਤ ਆ, ਬਹੁਤ ਆ, ਬਹੁਤ ਆ। ਤੇ ਚੱਲ ਗਏ ਮਾੜਾ ਇੱਧਰ ਦੇਖੀਏ ਯਾਰ ਕੀ ਕਰੀ ਜਾਂਦਾ ਰਿਮੋਟ ਨਾਲ।
ਆ ਜਾਓ।
ਰਿਮੋਟ ਦਾ ਕੀ ਰੋਲ ਆ?
ਇਹ ਵੀ ਬਾਈ ਇਹ ਰਿਮੋਟ ਆ ਬਾਈ। ਹਾਂ, ਇਹ ਬਾਈ ਆਪਣੇ ਨਾਲ ਉਧਰ ਮੂਹਰੇ ਮਸ਼ੀਨ ਹੁੱਕ ਕੀਤੀ ਹੋਈ ਆ ਟ੍ਰੇਲਰ ਨੂੰ।
ਅੱਛਾ, ਇਹਦਾ ਕੀ ਰੋਲ ਆ? ਅੱਛਾ।
ਉਹਦਾ ਇਹ ਆ ਵੀ ਜਦੋਂ ਟਰੱਕ ਆਪਣੇ ਕੋਲ ਨਹੀਂ ਹੁੱਕ ਕੀਤਾ ਹੋਇਆ ਟ੍ਰੇਲਰ ਨੂੰ, ਮਸ਼ੀਨ ਕਰ ਦਈਦੀ ਆ ਹੁੱਕ, ਉਹਨੂੰ ਏਅਰ ਲਾਈਨ ਲਾ ਦਈਦੀ ਆ। ਤੁਹਾਨੂੰ ਦਿਖਾਉਣਾ ਮੈਂ।
ਮਤਲਬ ਵੀ ਜਿਹੜਾ ਉਹ ਸਪਲਾਈ ਇਹਦੇ ਨਾਲ ਚੱਲ ਜਾਣੀ ਆ ਮਤਲਬ।
ਹਾਂਜੀ, ਇਹਦੇ ਨਾਲ ਕਈ ਕੰਮ ਹੋ ਜਾਂਦੇ, ਇੱਕ ਬੰਦੇ ਦਾ ਕੰਮ ਕਰਦੀ ਪੂਰਾ।
ਅੱਛਾ, ਇੱਧਰ ਲਾਇਆ ਹੋਇਆ ਜਗਾੜਮੈਂਟ।
ਇੱਧਰ ਲਾਇਆ ਹੋਇਆ ਟ੍ਰੇਲਰ ਦੇ ਮੂਹਰੇ ਜੀ।
ਅੱਛਾ, ਟਰੱਕ ਨੂੰ ਟੋ ਕਰਨ ਦੀ ਲੋੜ ਕੋਈ ਨਹੀਂ, ਜਿਹੜੀ ਸਪਲਾਈ ਇਹਦੇ ਨਾਲ ਜਾਣੀ ਸੀ ਉਹ ਇਹਦੇ ਚ ਜਾਊਗੀ।
ਟਰੱਕ ਨਹੀਂ ਹੁੱਕ ਕਰਨ ਦੀ ਲੋੜ ਬਈ, ਇਹਦੇ ਨਾਲ ਜਾਣੀ ਸ਼ੁਰੂ ਹੋ ਜਾਂਦੀ ਜੀ। ਆਹ ਇਹਨੂੰ ਏਅਰ ਲਾਈਨ ਲੱਗੀ ਹੋਈ ਆ ਆਪਣੇ ਸ਼ਾਪ ਵਾਲੇ ਕੰਪਰੈਸ਼ਰ ਤੋਂ, ਤੇ ਆਹ ਲੱਗਿਆ ਹੋਇਆ ਆਪਣਾ ਏਅਰ ਲਾਈਨ ਆ ਟ੍ਰੇਲਰ ਨੂੰ, ਆਹ ਇਲੈਕਟ੍ਰਿਕ ਪਲੱਗ ਆ ਹਾਂਜੀ, ਉਹਦੇ ਕੋਲੇ ਰਿਮੋਟ, ਆਪਣੀਆਂ ਲਾਈਟਾਂ ਵੀ ਇਹ ਨਾਲ ਚੈੱਕ ਹੋ ਜਾਣੀਆਂ ਟ੍ਰੇਲਰ ਦੀਆਂ, ਬ੍ਰੇਕਸ, ਏਅਰ ਬ੍ਰੇਕ ਸਿਸਟਮ ਸਾਰਾ ਇਹਦੇ ਨਾਲ ਚੈੱਕ ਹੋ ਜਾਣਾ।
ਹਾਂ, ਬਸ ਇਹ ਕੰਟਰੋਲ ਕਰੀ ਜਾਂਦੀ ਹੈ ਸਾਰਾ।
ਆਪਾਂ ਨੂੰ ਬੰਦੇ ਦੀ ਲੋੜ ਨਹੀਂ ਹੈਗੀ ਦੂਜੇ ਦੀ। ਨਹੀਂ ਤਾਂ ਇੱਕ ਬੰਦਾ ਟ੍ਰੇਲਰ ਥੱਲੇ ਵੜਿਆ, ਦੂਜਾ ਟਰੱਕ 'ਚ ਬੈਠਾ, ਬ੍ਰੇਕਾਂ ਨੱਪ, ਆਵਾਜ਼ ਵੀ ਨਹੀਂ ਸੁਣਦੀ ਇੱਕ ਦੂਜੇ ਨੂੰ।
ਆਹ ਤਾਂ ਤੁਹਾਡਾ ਅੱਡ ਕੱਢ ਕੇ ਖੜਾਇਆ ਪਿਆ ਲੈ ਹੈਂ।
ਹਾਂ, ਤੇ ਉਹ ਬੰਦਾ ਥੱਲੇ, ਉਹਦੇ ਹੱਥ 'ਚ ਰਿਮੋਟ ਆਉਣੇ ਬਈ, ਆਪੇ ਹੀ ਕਰੀ ਜਾਂਦਾ ਸਾਰਾ ਕੁਝ।
ਇੱਥੇ ਤਕਨੀਕ ਵੱਧਦਾ ਹੈ ਨਾ।
ਬਹੁਤ ਬਈ ਆ ਬੰਦੇ ਦਾ ਕੰਮ ਕਰ ਰਹੀ ਆ,
ਹਾਂ, ਬੰਦੇ ਜਿਹੜਾ ਡਰਾਈਵਰ ਵਿੱਚ ਬੈਠਣਾ ਸੀ ਟਰੱਕ ਦੇ, ਉਹਦੀ ਕੋਈ ਲੋੜ ਨਹੀਂ। ਆਹ ਇੱਥੇ ਮਸ਼ੀਨ ਪਈ ਆ ਤੇ ਰਿਮੋਟ ਵਾਲਾ ਥੱਲੇ ਆ ਬੰਦਾ, ਉਹ ਆਪੇ ਐਡਜਸਟ ਕਰੀ ਜਾਂਦਾ।
ਉਹ ਆਪੇ ਹੀ ਕਰੀ ਜਾਂਦਾ। ਹਾਂ ਬਿਲਕੁਲ ਬਾਈ।
ਇਹ ਵੱਡੀ ਗੱਲ ਆ, ਹਨਾ। ਆਜੋ ਚੱਲ ਕੇ ਉੱਧਰ ਦੇਖਦੇ ਹਾਂ ਵਾਲੇ ਪਾਸੇ ਨੂੰ ਵੀ ਕਿਸ ਹਿਸਾਬ ਕਿਤਾਬ ਦਾ ਸਿਸਟਮ ਹੁੰਦਾ ਬਈ, ਦੇਖਦੇ ਆ ਆਪਾਂ ਬਈ। ਫਿਰ ਚੁਣੌਤੀਆਂ ਕਿਹੜੇ ਪਾਸੇ ਨੂੰ ਜਾਣਾ? ਚੁਣੌਤੀਆਂ ਕਿੰਨੀਆਂ ਕੁ ਆਉਂਦੀਆਂ ਇਸ ਕੰਮ 'ਚ?
ਚੁਣੌਤੀਆਂ ਵੀ ਬਾਈ ਬਹੁਤ ਆ।
ਨਹੀਂ ਲੱਗਿਆ ਹੋਊਗਾ ਯਾਰ ਕਿੱਧਰ ਪੰਗਾ ਲੈ ਲਿਆ ਯਾਰ, ਨਵਾਂ ਸ਼ੁਰੂ ਕਰ ਲਿਆ ਵੀ ਮਨ 'ਚ ਤੌਖਲਾ।
ਨਹੀਂ, ਇਹ ਬਾਈ ਪਹਿਲੀ ਵਾਰ ਥੋੜਾ ਜਿਹਾ ਹੋਇਆ ਸੀ ਜਦੋਂ ਕੰਮ ਸ਼ੁਰੂ ਕਰਨ ਲੱਗੇ ਸੀ ਵੀ ਗਲਤ ਕੰਮ ਨਾ ਕਰ ਲਵਾਂ। ਮੈਂ ਟਰੱਕਿੰਗ ਕਰਦਾ ਸੀ ਪਹਿਲਾਂ, ਜਦੋਂ ਮੈਂ ਹਾਂ ਵੀ ਟਰੱਕ ਮੈਂ ਖੜੇ ਪੈਰੀ ਟਰੱਕ ਵੇਚਦਾ ਸੀ ਆਪਦਾ, ਵੀ ਕੋਈ ਸੇਲ ਤੇ ਨਹੀਂ ਸੀ ਲਾਇਆ, ਮੈਨੂੰ ਜਾਣ ਪਛਾਣ ਚੋਂ ਸੀ ਬੰਦਾ, ਉਹਨੇ ਟਰੱਕ ਖਰੀਦ ਲਿਆ ਤੇ ਟਰੱਕ ਮੈਂ ਵਿਹਲਾ ਹੋ ਗਿਆ ਬਾਈ।
ਹਾਂ, ਇੱਕ ਲਾਈਨ ਛੱਡ ਕੇ ਆਉਣਾ। ਅੱਛਾ, ਹਾਂ, ਤੁਸੀਂ ਵਿਹਲੇ।
ਮੈਨੂੰ ਈਵਨ ਮੈਂ ਟਰੱਕ ਵਾਸਤੇ ਖੜਾ ਸੀਗਾ, ਉਹਦਾ ਬੰਦੇ ਦਾ ਫੋਨ ਆਇਆ ਵੀ ਆਪਣੀ ਗੱਲ ਹੋ ਗਈ ਸੀ, 3 ਦਿਨ ਪਹਿਲਾਂ ਗੱਲ ਕੀਤੀ, ਕਹਿੰਦਾ ਟਰੱਕ ਇੱਥੇ ਹੀ ਖੜਾ ਰਹਿਣ ਦੇ ਤੇ ਪੈਸੇ ਆਪਦੇ ਬੈਂਕ 'ਚੋਂ ਚੱਕ ਕੇ ਲੈ ਜਾ, ਡਰਾਫਟ ਬਣਿਆ ਪਿਆ।
ਹਾਂ ਹਾਂ,
ਤੇ ਮੈਨੂੰ ਕੋਈ ਗੱਲ ਨਹੀਂ ਆਉਂਦੀ ਸੀ ਮੂਹਰੋਂ ਵੀ ਮੈਂ ਕਰੂੰਗਾ ਕੀ ਹੁਣ, ਰੁਜ਼ਗਾਰ ਖਤਮ ਹੋ ਗਿਆ।
ਰੁਜ਼ਗਾਰ ਹੀ ਖਤਮ ਹੋ ਗਿਆ ਫਿਰ ਇਹ।
ਫਿਰ ਉਦੋਂ ਸੋਚਿਆ ਸੀਗਾ ਵੀ ਇਸੇ ਪਾਸੇ ਹੀ ਆਉਣਾ, ਫਿਰ ਸ਼ਾਪ ਖੋਲ੍ਹੀ ਸੀ, ਵੈਸਟ ਐਂਡ ਖੋਲ੍ਹੀ ਸੀਗੀ।
ਹੂੰ
ਉਧਰੋਂ ਫਿਰ ਸਾਂਝਗਿਰੀ 'ਚ ਚੱਲਦਾ ਚੱਲਦਾ ਫਿਰ ਨਹੀਂ ਗੱਲ ਬਣੀ, ਫਿਰ ਦੁਬਾਰਾ ਫਿਰ ਆਪਦੀ ਇਕੱਲੇ ਨੇ ਕੀਤੀ ਸੀ ਮੈਂ 2018 ਮਾਰਚ ਦੇ ਵਿੱਚ ਸ਼ੁਰੂ।
ਹੁਣ ਪੂਰੀ ਮਿਹਰ ਆ।
ਹੁਣ ਵਧੀਆ, ਹੁਣ ਚੱਲੀ ਜਾਂਦਾ ਬਾਈ ਵਧੀਆ।
ਤਾਂ ਆਪਾਂ ਯਾਰਡ ਕਿਹੜੇ ਪਾਸੇ ਦੀ ਜਾ ਕੇ ਦੇਖੀਏ?
ਯਾਰ ਇੱਧਰ ਬਈ ਪਿਛਲੇ ਬੰਨੇ, ਇੱਧਰ ਆਪਣੇ ਕੋਲੇ ਬਈ ਪਾਰਟ ਵੀ ਪਏ ਆ ਤਕਰੀਬਨ।
ਕੱਟ। ਤੇ ਇਹ ਕਾਹਦੇ ਪਾਰਟ ਆ?
ਇਹ ਟਰੱਕਾਂ ਦੇ ਬਈ।
ਅੱਛਾ, ਮਤਲਬ ਹਰ ਤਰ੍ਹਾਂ ਦਾ ਪਾਰਟ ਤੁਹਾਡੇ ਕੋਲ ਮਿਲ ਜੂਗਾ,
ਹਾਂਜੀ, ਪਾਰਟ ਬਈ ਆਪਾਂ ਤਕਰੀਬਨ ਆਪਦੇ ਵਰਤਨ ਨੂੰ ਸਾਰੇ ਰੱਖਿਆ ਵੀ ਆਪਾਂ ਨੂੰ ਬਾਹਰ ਭੱਜਣਾ ਨਹੀਂ ਪੈਂਦਾ ਪਾਰਟ ਲੈਣ 'ਚ ਕੋਈ, ਮੌਕੇ ਤੇ ਹੱਲ ਹੈ ਬਈ ਇਹ।
ਮੌਕੇ ਤੇ ਹੱਲ ਆ। ਇੱਕ ਹੋਰ ਹੁੰਦਾ ਵੀ ਮੰਨ ਕੇ ਚਲੋ ਵੀ ਨੇੜੇ ਤੇੜੇ ਕਿ ਟਰੱਕ ਖਰਾਬ ਹੋ ਗਿਆ, ਟੋਇੰਗ ਦਾ ਪ੍ਰਬੰਧ ਹੋ ਗਿਆ, ਜਾਂ ਕੋਈ ਮੋਬਾਈਲ ਸਰਵਿਸ ਵੀ ਹੈ ਕੋਈ ਆਪਣੀ,
ਹਾਂਜੀ, ਮੋਬਾਈਲ ਸਰਵਿਸ ਵੀ ਹੈਗੀ ਬਈ ਆਪਣੇ ਕੋਲ।
ਵੀ ਯਾਰ ਬੰਦਾ ਜਾਵੇ ਨੇੜੇ ਤੇੜੇ ਵਿਘਨ ਪਿਆ ਹਨਾ,
ਹਾਂ, ਵਿਘਨ ਪਿਆ, ਹਾਂ ਬਈ ਉਹਨੂੰ ਕਰ ਦਈਦਾ ਬਈ ਮੋਬਾਈਲ ਸਰਵਿਸ।
ਤੇ ਪਾਰਟ ਤੁਹਾਡੇ ਕੋਲ ਮਿਲ ਹੀ ਜਾਣੇ ਆ ਸਾਰੇ,
ਪਾਰਟ ਬਈ ਹਾਂ ਤਕਰੀਬਨ ਆਪਾਂ ਰੱਖੀ ਦੇ ਸਾਰੇ ਕੋਲੇ। ਪਾਰਟਾਂ ਦਾ ਬਈ ਆਪਣਾ ਇਹ ਆ ਵੀ ਕੋਈ ਹੁਣ ਕੰਮ ਕਰਾਉਣ ਆਉਂਦਾ ਤੇ ਰਾਈਟ ਵੇ ਅਗਲੇ ਦਾ ਕੰਮ ਛੇਤੀ ਹੋ ਜਾਂਦਾ, ਆਪਣਾ ਵੀ ਟਾਈਮ ਬਚਦਾ। ਜੇ ਪਾਰਟ ਨਹੀਂ ਕੋਲ ਹੈਗੇ, ਪਾਰਟ ਲੈਣ ਭੱਜੋ, ਉਹ ਕਰੋ, ਉਹ ਕਰੋ, ਟਾਈਮ ਬਹੁਤ ਵੇਸਟ ਹੁੰਦਾ।
ਉਹਦੇ ਵੀ ਪੈਸੇ ਬਚ। ਤੇ ਜ਼ਿਆਦਾਤਰ ਟਰੱਕ ਆਪਣੇ ਫਰੇਟ ਲਾਈਨਰ ਕਿਹੜੇ ਹੁੰਦੇ ਆ?
ਸਾਰੇ ਹੀ ਆਉਂਦੇ ਬਾਈ, ਫਰੇਟ ਲਾਈਨਰ, ਵੋਲਵੋ, ਕੈਨਵਰਥ, ਵੈਸਟਰਨ ਸਟਾਰ, ਹਰ ਤਰ੍ਹਾਂ ਦਾ ਟਰੱਕ ਆਉਂਦਾ।
ਸਾਰੇ ਹੀ ਆਉਂਦੇ ਆ, ਪੀਟਰ ਬੈਲਟ।
ਹਾਂ, ਆਪਣੇ ਜਿਹੜੇ ਡੰਪ ਟਰੱਕ ਉਹ ਵੀ ਆਉਂਦੇ ਆ, ਹਾਈਵੇ ਵਾਲੇ ਮੁੰਡੇ ਉਹ ਵੀ ਆਉਂਦੇ ਆ, ਸਾਰਾ ਹੀ ਹੁੰਦਾ ਬਾਈ।
ਤੇ ਸਾਰੇ ਹੀ ਸਮਾਨ ਹੁੰਦਾ ਫਿਰ ਉਹਨਾਂ ਦਾ ਜੋ ਵੀ ਆ।
ਹਾਂ, ਜਿਹੜਾ ਨਹੀਂ ਹੁੰਦਾ ਬਾਈ ਫਿਰ ਉਹ ਆਪਣੇ ਇੱਥੋਂ ਲੈ ਆਈਦਾ ਨੇੜੇ।
ਹਾਂ ਬਿਲਕੁਲ, ਜੇ ਕੋਈ ਮਾੜੀ ਮੋਟੀ ਲੋੜ ਪਵੇ ਵੀ ਤਾਂ ਬਾਈ ਚਾਂਸ ਆ ਨਾ, ਅਦਰਵਾਈਜ਼ ਮੈਂ ਦੇਖ ਰਿਹਾ ਵੀ ਸਿਗਾਰਮੈਂਟ ਤੁਹਾਡਾ ਬਹੁਤ ਰੱਖਿਆ ਪਿਆ ਬਈ, ਕਾਫੀ ਵੱਡੇ ਪੱਧਰ ਤੇ ਆ।
ਹਾਂ, ਹੋਰ ਫਿਰ ਹਾਂ ਕੋਸ਼ਿਸ਼ ਇਹ ਕਰੀਦੀ ਵੀ ਜਿਹੜਾ ਬੰਦਾ ਆਇਆ ਵੀ ਉਹ ਟਰੱਕ ਕਢਾ ਕੇ ਚਲਿਆ ਜਾਵੇ ਘਰ ਨੂੰ, ਉਹਨੂੰ ਮੁੜ ਕੇ ਇਹ ਨਾ ਹੋਵੇ ਮੇਰਾ ਟਰੱਕ ਉੱਥੇ ਖੜਾ, ਭੱਜ ਨੱਠ ਨਾ ਕਰਨੀ ਪਵੇ ਉਹਨੂੰ।
ਹਾਂ ਸਹੀ ਆ ਵੀ ਆਹ ਲਿਆ ਦੇ, ਆਹ ਲਿਆ ਦੇ।
ਵੀ ਉਹ ਆਵੇ, ਟਰੱਕ ਕਢਾਵੇ, ਟਰੱਕ ਦਾ ਕੰਮ ਕੀਤਾ ਤੇ ਚੱਕ ਕੇ ਲੈ ਜਾਵੇ ਸਿੱਧਾ।
ਹਾਂ ਸਹੀ ਆ। ਦੇਖੋ ਇਸ ਤਰੀਕੇ ਦੀਆਂ ਜੋਬਾਂ ਨੇ।
ਕਿਉਂਕਿ ਬਾਈ ਟਰੱਕਾਂ ਵਾਲਿਆਂ ਦੇ ਵੀ ਕੰਮ ਤੁਹਾਨੂੰ ਪਤਾ, ਕੰਮ ਕਰਦੇ ਉਹਨਾਂ ਨੇ ਵੀ ਘਰੇ ਜਾਣਾ ਹੁੰਦਾ, ਸਾਰਾ ਕੁਝ ਟਾਈਮ ਉਹਨਾਂ ਕੋਲੇ ਵੀ ਓਨਾ ਕੁ ਹੁੰਦਾ। ਤੇ ਹਾਂ, ਜੇ ਹੁਣ ਟਰੱਕਾਂ ਮਗਰ ਹੀ ਭੱਜੇ ਫਿਰਨਗੇ ਫਿਰ ਉਹਨਾਂ ਦਾ ਵੀ ਟਾਈਮ।
ਖਿੱਚਵਾਂ ਟਾਈਮ ਆ। ਬਿਲਕੁਲ ਬਾਈ ਜੀ। ਫਿਰ ਗੱਲ ਹੈਗੀ ਆ, ਥਾਂ ਬੜਾ ਖੁੱਲਾ ਇੰਨਾ ਰੱਖਿਆ ਹੈ ਤੇ ਮੈਂ ਕਹਿੰਦਾ ਵੀ ਸਾਰੇ ਹੀ ਬਗਲੀ ਬੈਠੇ ਹੋ ਦੂਰ ਤੱਕ, ਇਹ ਕਾਰਨ?
ਥਾਂ ਬਾਈ ਆਪਣੇ ਕੋਲੇ ਤਾਂ ਵੈਸੇ ਆ ਪਿੱਛੋਂ ਤੱਕ ਪਾਰਕਿੰਗ ਜਿਹੜੀ ਆਪਣੀ, ਉਹ ਵੈਨ ਖੜੀ ਉੱਥੋਂ ਤੱਕ ਆ, ਤੇ ਆਹ ਪਿੱਛੇ ਸਾਰੇ ਆਪਣੇ ਟਰੱਕਾਂ ਵਾਲਿਆਂ ਦੀ ਪਾਰਕਿੰਗ ਰੈਂਟ ਤੇ ਲਈ ਹੋਈ ਇਹਨਾਂ ਨੇ।
ਅੱਛਾ, ਇਹ ਮੈਂ ਕਹਿੰਦਾ ਵੀ ਵੱਡੇ ਟਰਾਲੇ ਆਉਂਦੇ ਆ ਤਾਂ ਉਹ ਵਿਘਨ ਨਹੀਂ ਪੈਂਦਾ ਕੋਈ?
ਹਾਂਜੀ, ਕੋਈ ਬਾਈ ਇੱਥੇ ਕੋਈ ਪ੍ਰੋਬਲਮ ਨਹੀਂ ਹੈਗੀ, ਵਧੀਆ ਟਰਨ ਵਾਈਜ਼ ਦੀ ਬੀ ਟ੍ਰੇਨ ਵੀ ਵਧੀਆ, ਟ੍ਰੇਲਰ ਸਾਰਾ ਕੁਝ ਅੰਦਰ ਆਉਂਦਾ ਜੀ।
ਮੰਨ ਕੇ ਚੱਲੋ ਵੀ ਕੋਈ ਸਰਵਿਸ ਕਰਾਉਣੀ ਆ, ਕੋਈ ਦਿਖਾਉਣਾ ਕਰਨਾ, ਮਤਲਬ ਕੋਈ ਚੱਕਰ ਵਾਲੀ ਗੱਲ ਨਹੀਂ ਹੈ, ਇੱਕ ਤਾਂ ਬਾਹਰੋਂ ਬਾਹਰ ਆ।
ਬਾਹਰੋਂ ਬਾਹਰ ਆ ਬਾਈ, ਇੱਥੇ ਕੋਈ ਪ੍ਰੋਬਲਮ ਨਹੀਂ ਹੈ, ਕੋਈ ਟ੍ਰੈਫਿਕ 'ਚ ਨਹੀਂ ਜਾਣਾ ਪੈਂਦਾ। ਬਾਕੀ ਆਪਣੇ ਕੋਲ ਡਰਾਈਵ ਥਰੂ ਵੇ ਆ, ਕੋਈ ਬੈਕ ਟ੍ਰੇਲਰ ਬੈਕ ਕਰਨ ਦੀ ਕੋਈ ਪ੍ਰੋਬਲਮ ਨਹੀਂ ਆਉਂਦੀ ਇੱਥੇ, ਚਾਹੇ ਨਵਾਂ ਬੰਦਾ ਜੋ ਮਰਜ਼ੀ ਆ।
ਹਾਂ, ਡਰਾਈਵ ਥਰੂ ਵੇ। ਤੇ ਆਹ ਸਰ ਇਹ ਮੋਬਾਈਲ ਵੈਨ ਰੱਖੀ ਆ ਤੁਹਾਡੇ ਵਾਸਤੇ ਵੀ ਕਿਤੇ ਨੇੜੇ ਤੇੜੇ ਜਾਣਾ ਪੈ ਜੇ।
ਇਹ ਬਾਈ ਮੋਬਾਈਲ ਵੈਨ, ਹਾਂਜੀ, ਨੇੜੇ ਤੇੜੇ ਬਾਈ ਕਿਤੇ ਕਿਸੇ ਟਰੱਕ ਨੂੰ ਪ੍ਰੋਬਲਮ ਆ ਜਾਏ ਕਿਸੇ ਦੀ ਕੋਈ।
ਹਾਂ ਅੱਛਾ, ਉਸ ਹਿਸਾਬ ਤੇ ਇਹ ਸਰਵਿਸ ਵੀ ਇਹ ਵੀ ਜ਼ਰੂਰੀ ਆ, ਕਿਉਂਕਿ ਗਾਂਹ ਹੁਣ ਜਿਸ ਹਿਸਾਬ ਦਾ ਮੌਸਮ ਵਿਗੜਨਾ ਉਦੋਂ ਇਹ ਕੰਮ ਆਉਣੀ ਆ ਜ਼ਿਆਦਾ, ਹਨਾ।
ਹਾਂ, ਇਹ ਬਾਈ ਬਹੁਤ ਹਾਂ ਬਾਈ, ਹੁਣ ਤਾਂ ਬਾਈ ਠੰਡ ਇੰਨੇ ਮਹੀਨੇ ਪੈਂਦੀ ਨਹੀਂ, ਪਹਿਲਾਂ 6-6 ਮਹੀਨੇ ਇੱਥੇ ਬਰਫ਼ ਨਹੀਂ ਸੀ ਜਾਂਦੀ, ਉਦੋਂ ਟਰੱਕਾਂ ਨੂੰ ਬਹੁਤ ਪ੍ਰੋਬਲਮ ਆਉਂਦੀ ਸੀ, ਟਰੱਕ ਨਹੀਂ ਸਟਾਰਟ ਹੋਏ, ਜੰਮ ਜਾਂਦੇ ਸੀ ਟਰੱਕ ਖੜੇ।
ਅੱਛਾ। ਅੱਛਾ
ਫਿਰ ਇੰਡੀਆ ਆਪਣੇ ਅੱਗ ਨਹੀਂ ਪਲੀਤਾ ਲਾਉਂਦੇ ਹੁੰਦੇ ਸੀ, ਥੱਲੇ ਅੱਗ ਬਾਲਣੀ ਪੈਂਦੀ।
ਅੱਛਾ, ਵਾਹ, ਜੋਬ ਬਹੁਤ ਸਖਤ ਰਹੀ ਹੈ ਹਨਾ। ਹੁਣ ਵੈਦਰ ਤਾਂ ਚੇਂਜ ਆ ਇੱਥੋਂ ਦਾ ਵੀ ਵੈਦਰ ਹੁਣ ਤੱਕ।
ਬਹੁਤ ਫਰਕ ਆ ਬਾਈ ਹੁਣ ਤਾਂ। ਹੁਣ ਜਿੱਥੇ ਆਪਾਂ ਖੜੇ ਆ ਬਾਈ, ਇੱਥੇ ਦਾ ਆਹ ਮਹੀਨਾ ਇਹਦਾ ਸਨੋਫਾਲ ਹੁੰਦੀ ਸੀ।
ਅੱਛਾ, ਹੁਣ ਤਾਂ ਧੁੱਪ ਚੜੀ ਸੀ ਹਾਲਾਂ ਹੁਣ।
ਹਾਂਜੀ, ਹਾਂ, ਹੁਣ ਮਿੱਟੀ ਉੱਡਦੀ ਆ।
ਹਾਂ, ਬਰ ਬਰ ਉੱਡਦੀ ਹੈ, ਸਹੀ ਆ ਬਿਲਕੁਲ। ਇਹ ਮੋਬਾਈਲ ਸੇਵਾ ਹੋ ਗਈ ਆਪਣੇ ਕੋਲੇ, ਟਰੱਕਾਂ ਦੀ ਸਾਰੀ ਸਰਵਿਸ ਹੋ ਗਈ।
ਹਾਂਜੀ, ਤੇਲ ਚੇਂਜ, ਗਰੀਸ ਸਾਰਾ ਕੁਛ। ਬਾਕੀ ਬਈ ਆਪਣੀ ਤੇਲ ਦੀ ਗਾਰੰਟੀ ਹੁੰਦੀ ਆ।
ਹਾਂ,
ਕਈ ਬੰਦੇ ਕਹਿੰਦੇ ਯਾਰ ਪਤਾ ਨਹੀਂ, ਆਪਣੇ ਬਹੁਤ ਗੱਲਾਂ ਚੱਲਦੀਆਂ ਹੁੰਦੀਆਂ ਕਮਿਊਨਿਟੀ ਦੇ ਵਿੱਚ ਵੀ ਟਰੱਕਾਂ ਵਾਲੇ ਵੀ ਤੇਲ ਮਾੜਾ ਪਾਉਂਦੇ। ਆਪਣੀ ਗਾਰੰਟੀ ਆ ਬਈ, ਆਪਾਂ ਤੇਲ ਪਾਉਣੇ ਆ, ਜਿਹੜਾ ਮਰਜ਼ੀ ਬੰਦਾ ਕੱਢ ਕੇ ਜਾ ਕੇ ਟੈਸਟ ਕਰਵਾ ਲਵੇ, ਤੇਲ ਮਾੜਾ ਨਿਕਲੂ ਮੈਂ ਜ਼ਿੰਮੇਵਾਰ ਆ ਬਈ।
ਹੂੰ ਹੂੰ ਗੱਲ ਆ ਫਿਰ ਬਾਈ, ਐਂ ਤਾਂ ਨਹੀਂ ਬੰਦਾ ਡਿੱਗੇ ਦੀ ਬਾਂਹ ਫੜਦੇ ਬੰਦੇ।
ਬਈ ਨਹੀਂ ਬਈ, ਆਪਾਂ ਇਹ ਗੱਲ ਆਪਣੀ ਗਾਰੰਟੀ ਆ, ਆਪਾਂ ਕੰਮ ਕਰਦੇ ਗਾਰੰਟੀ ਨਾਲ ਕਰਦੇ
ਹੂੰ, ਬਿਲਕੁਲ ਸਹੀ ਆ ਗੱਲ।
ਹਾਂ। ਵੀ ਕਿਸੇ ਦੀ ਬਾਈ ਮਸ਼ੀਨ ਆਪਦੇ ਲਾਲਚ ਲਈ ਬਈ ਕਿਸੇ ਦੀ ਮਸ਼ੀਨਰੀ ਦਾ ਨੁਕਸਾਨ ਨਹੀਂ ਕਰਦੇ।
ਉਹ ਕਿ ਲੱਖਾਂ ਰੁਪਈਆ ਲਾਇਆ, ਰੁਜ਼ਗਾਰ ਚੱਲਦਾ, ਕਿੰਨੇ ਪਰਿਵਾਰ ਜੁੜੇ ਆ, ਹਨਾ?
ਬਿਲਕੁਲ ਬਈ, ਹਾਂ ਬਿਲਕੁਲ।
ਬਿਲਕੁਲ। ਤੇ ਅਕਸਰ ਕਈ ਵਾਰੀ ਮਕੈਨਿਕ ਥੋੜ੍ਹਾ ਹੀ ਹੁੰਦਾ, ਇੱਕ ਅੱਧਾ ਹੀ ਹੁੰਦਾ ਬਦਨਾਮ, ਕਈ ਵਾਰੀ ਸਾਰੇ ਹੋ ਜਾਂਦੇ ਆ, ਹੋ ਜਾਂਦਾ।
ਬਦਨਾਮ ਬਈ ਸਾਰਿਆਂ ਨੂੰ ਸਾਰੇ ਕਰ ਦਿੰਦੇ ਬਈ ਕੰਮ।
ਕੋਈ ਹੁੰਦਾ ਹੋਊਗਾ, ਦੇਖੋ ਕੋਈ ਵੱਡੀ ਗੱਲ ਵੀ ਨਹੀਂ, ਪਰ ਵੀ ਉਹਦੇ ਨਾਲ ਬਦਨਾਮ ਸਾਰਾ ਭਾਈਚਾਰਾ ਹੋ ਜਾਂਦੀ ਹੈ।
ਹਾਂਜੀ, ਬਦਨਾਮੀ ਬਾਈ ਸਾਰਿਆਂ ਦੀ ਹੋ ਜਾਂਦੀ ਫਿਰ, ਹਨਾ।
ਇਹ ਥੋੜ੍ਹੇ ਗੁਰੇਜ਼ ਹੀ ਚੰਗਾ।
ਹਾਂ
ਤੇ ਦਰਸ਼ਕੋ, ਤੁਸੀਂ ਸੇਵਾਵਾਂ ਲੈ ਸਕਦੇ ਹੋ ਗਿੱਲ ਟਰੱਕ ਸਰਵਿਸ ਵਾਲਿਆਂ ਕੋਲੇ ਆ ਕੇ, ਐਡਮਿੰਟਨ ਦੇ ਵਿੱਚ ਆ, 5710
ਹਾਂ, 5710 17 street north West
north West. ਜਦੋਂ ਮਰਜ਼ੀ ਆ ਕੇ ਸੇਵਾਵਾਂ ਲਓ। ਕੋਈ ਬੰਦ ਤਾਂ ਨਹੀਂ ਹੁੰਦਾ ਕੋਈ, ਜਾਂ ਅਪਾਇੰਟਮੈਂਟ ਲੈ ਕੇ ਆਉਣਾ ਪੈਂਦਾ ਜਾਂ ਕਿਵੇਂ?
ਬਾਈ।
ਨੰਬਰ ਵੀ ਪਾ ਦਿਆਂਗੇ ਵੈਸੇ,
ਉੱਦਾਂ ਤਾਂ ਵੈਸੇ ਡਰਾਈਵ ਥਰੂ ਵੀ ਚੱਲੀ ਜਾਂਦਾ, ਪਰ ਜੇ ਆਪਣੀ ਇਨਸਪੈਕਸ਼ਨ ਕਰਾਉਣੀ ਆ ਫਿਰ ਕਹੀਦਾ ਵੀ ਅਪਾਇੰਟਮੈਂਟ ਲੈ ਲੈਣ ਤਾਂ ਵਧੀਆ ਗੱਲ ਆ।
ਇਨਸਪੈਕਸ਼ਨ ਕਰਾ ਸਕਦੇ ਹੋ ਤੁਸੀਂ, ਹਨਾ?
ਹਾਂ, ਸੱਤੇ ਦਿਨ ਖੁੱਲ੍ਹੇ ਆਪਾਂ 9 ਤੋਂ 7 ਵਜੇ ਤੱਕ।
ਤੇ ਇੱਕ ਹੋਰ ਭਰਾ ਬੇਨਤੀ ਆ, ਜੇ ਕੋਈ ਆਵੇ ਵੀਡੀਓ ਦੇਖ ਕੇ ਬੰਦਾ, ਹਿਸਾਬ ਨਾਲ ਲਾ ਲਿਓ, ਮਾਨਤਾ ਰੱਖ ਲਿਓ।
ਕੋਈ ਗੱਲ ਨਹੀਂ ਬਾਈ, ਤੁਹਾਡੇ ਕਹਿਣ ਤੇ ਆਪਾਂ ਜੋ ਵੀ ਕਹੋਗੇ ਆਪਾਂ ਕਰ ਦਿਆਂਗੇ।
ਬਿਲਕੁਲ, ਕਿਉਂਕਿ ਨਾ ਸਾਰੇ ਪਰਦੇਸੀ ਬੰਦੇ ਨੇ, ਮਾਨਤਾ ਜ਼ਰੂਰ ਰੱਖ ਲਿਓ।
ਹਾਂ ਬਿਲਕੁਲ ਬਿਲਕੁਲ ਬਾਈ, ਹਾਂ ਜ਼ਰੂਰ।
ਤੇ ਗਿੱਲ ਸਾਹਿਬ ਧੰਨਵਾਦ ਜੀ, ਤੁਸੀਂ ਸਾਨੂੰ ਸਮਾਂ ਦਿੱਤਾ, ਮਿਹਰਬਾਨੀ, ਚੜ੍ਹਦੀ ਕਲਾ।
Thank you by, thank you.
ਸੋ ਅਗਲੀ ਵਾਰੀ ਨਵਾਂ ਵਿਸ਼ਾ ਲੈ ਕੇ ਮਿਲਦੇ ਹਾਂ।